ਦੇਖਣ ਵਾਲੇ ਮੇਰੇ ਵੀਰ ਆਪਦੇ 2-4 ਮਿੰਟ ਜ਼ਰੂਰ ਕੱਢਿਓ ਤੇ ਧਿਆਨ ਨਾਲ ਪਹਿਲਾਂ ਵੀਡੀਓ ਸੁਣਿਓ। ਇਹ ਗੁਰਦਾਸ ਮਾਨ ਤੱਕ ਚਲੋ ਪਹੁੰਚਦੀ ਹੋ ਜਾਵੇ ਤਾਂ ਗੱਲ ਵੱਖਰੀ ਆ, ਨਹੀਂ ਤਾਂ ਚਲੋ ਜਿਹੜੇ ਯਾਰਾਂ ਮਿੱਤਰਾਂ ਦੋਸਤਾਂ ਤੱਕ ਜਾਂਦੀ ਆ ਤਾਂ ਉਹ ਜ਼ਰੂਰ ਸੋਚਿਓ ਬਈ ਜਦੋਂ ਆਪਾਂ ਕਿਸੇ ਨੂੰ ਦਿਲੋਂ ਪਿਆਰ ਕਰਦੇ ਹਾਂ, ਦਿਲੋਂ ਦਿਲੋਂ ਕਿਸੇ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਮੈਨੂੰ ਪਤਾ ਵੀ ਮੇਰੇ ਡੈਡੀ ਦੁਬਈ ਦੇ ਵਿੱਚ ਸੀ, ਉਹਨਾਂ ਨੇ ਕਈ ਸਾਲ ਪਹਿਲਾਂ VCR ਭੇਜਿਆ ਸੀ ਦੁਬਈ ਤੋਂ ਤੇ ਨਾਲ ਹੀ ਇੱਕ ਗੁਰਦਾਸ ਮਾਨ ਦੀ VCR ਦੀ ਕੈਸਟ ਭੇਜੀ ਸੀ ਤੇ ਕੈਸਟ 3 ਘੰਟੇ ਦੀ ਹੁੰਦੀ ਸੀ। ਤੇ ਮੈਂ ਸੱਚ ਦੱਸਦਾ ਵੀ ਮੇਰੇ ਮੁਹੱਲੇ ਦੇ ਵਿੱਚ, ਮੱਲਾ ਪਿੰਡ ਆ ਮੇਰਾ, ਮੇਰੇ ਪੁੱਛ ਵੀ ਸਕਦੇ ਮੁਹੱਲੇ ਦੇ ਵਿੱਚ ਆ ਕੇ, ਓਨੀਡਾ ਦਾ ਕਲਰ TV ਸੀ। ਉਹ ਤਿੰਨੇ ਚੀਜ਼ਾਂ ਲੈ ਕੇ ਅਸੀਂ, ਮੈਨੂੰ ਨਹੀਂ ਲੱਗਦਾ ਵੀ ਕੋਈ ਘਰ ਛੱਡਿਆ ਹੋਊ ਜਿਹਦੇ ਘਰੇ ਅਸੀਂ ਉਹ ਗੁਰਦਾਸ ਮਾਨ ਦੇ ਕੈਸਟ ਵਾਲਾ ਅਖਾੜਾ ਨਹੀਂ ਦੇਖਿਆ। ਤੇ ਉਹਦੇ ਗੀਤਾਂ ਦੇ ਵਿੱਚ ਇੱਕ ਵੀ ਸ਼ਬਦ ਇਹੋ ਜਿਹਾ ਨਹੀਂ ਸੀ ਵੀ ਜਿਹੜਾ ਭੈਣਾਂ 'ਚ, ਆਂਟੀਆਂ 'ਚ, ਤਾਈਆਂ ਚਾਚੀਆਂ ਦੇ ਵਿੱਚ ਬੈਠ ਕੇ ਆਪਾਂ ਨੂੰ ਸ਼ਰਮ ਜਿਹੀ ਆਵੇ ਵੀ ਆਪਾਂ ਗਾਣੇ ਲਾਏ ਆ ਤੇ ਗਾਣੇ ਉਹ ਸੁਣਨ 'ਚ ਗਲਤ ਆ। ਬਹੁਤ ਵਧੀਆ, ਬਹੁਤ ਵਧੀਆ ਸਿੰਗਰ, ਤਾਂ ਹੀ ਉਹਨੂੰ ਬੋਹੜ ਕਿਹਾ ਗਿਆ ਸੀ, ਸਿੰਗਰਾਂ ਦਾ ਬੋਹੜ ਕਿਹਾ ਗਿਆ ਸੀ, ਪੰਜਾਬ ਦੇ ਸਿੰਗਰਾਂ ਦਾ, ਗਾਇਕੀ ਦਾ ਬੋਹੜ। ਤੇ ਹੁਣ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਗੁਰਦਾਸ ਮਾਨ ਸਾਹਿਬ ਅੱਜ ਮਾਫੀ ਮੰਗ ਰਹੇ ਆ, ਇੱਕ ਮਾਫੀ ਮੰਗ ਰਹੇ ਆ, ਉਹਨਾਂ ਦਾ ਕੋਈ ਸ਼ੋਅ ਆ, ਚਲੋ ਉਹਦਾ ਵਿਰੋਧ ਕਰਨ ਤੇ ਕਾਰਜ ਕਰਤਾ, ਉਹ ਕਹਿੰਦੇ ਮਾਫ। ਮਾਫ ਕੌਣ ਕਰੂਗਾ ਜੀ? ਕਿਹਦੇ ਵਿੱਚ ਐਡੀ ਪਾਵਰ ਆ ਕਿ ਜਿਹੜਾ ਉਹਨਾਂ ਨੂੰ ਮਾਫ ਕਰ ਦੂ? ਹੈ ਪੰਜਾਬ ਦੇ ਵਿੱਚ ਕੋਈ ਸੱਚਾ, ਕੋਈ ਸੁੱਚਾ, ਕੋਈ ਸਾਫ਼, ਜਾਂ ਕੋਈ ਪੰਜਾਬ ਦਾ ਜਿਹੜਾ ਨੁਮਾਇੰਦਾ ਇਹੋ ਜਿਹਾ ਹੈਗਾ ਵੀ ਉਹ ਹੈ ਕੋਈ ਇਹੋ ਜਿਹਾ ਵੀ ਜਿਹੜਾ ਮਾਫੀ ਦੇ ਦੂਗਾ ਕਿਸੇ ਨੂੰ? ਅਸੀਂ ਰੱਬ ਤਾਂ ਹੈ ਨਹੀਂ, ਸਿਰਫ ਅਸੀਂ ਇੱਕ ਸੋਸ਼ਲ ਮੀਡੀਆ ਤੇ ਆਪਦਾ ਦੁੱਖ ਜਿਹਾ ਜ਼ਾਹਰ ਕਰ ਦਿੰਦੇ ਹਾਂ, ਇੱਕ ਅਸੀਂ ਗੱਲ ਸਾਂਝੀ ਕਰ ਦਿੰਦੇ ਹੁੰਦੇ ਹਾਂ, ਓਕੇ, ਜੇ ਚੰਗੀ ਲੱਗਦੀ ਆ ਤਾਂ ਵਾਇਰਲ ਹੋ ਜਾਂਦੀ ਆ। ਹੁਣ ਇੱਕ ਜਥੇਦਾਰ ਨੇ ਪਾਇਆ ਹੋਇਆ ਉਹਨਾਂ ਦੇ ਬਾਰੇ, ਤਾਂ ਉਹਦੇ ਖਿਲਾਫ ਵੀ ਬੜੀਆਂ ਪੋਸਟਾਂ ਪੈ ਗਈਆਂ ਬਈ ਜੀ ਇਹਨਾਂ ਦੇ ਠੇਕਾ ਲਿਆ, ਇਹਨਾਂ ਨੂੰ ਆਏਂ ਆ ਫਲਾਣਾ। ਨਹੀਂ, ਜਿਹਨੂੰ ਪੰਥ ਦਾ ਦਰਦੀ ਬੰਦਾ ਨਾ, ਉਹ ਕਦੇ ਗੱਲ ਕਰੂਗਾ ਤੁਹਾਡੇ ਨਾਲ, ਉਹ ਗੱਲ ਕਰੂਗਾ ਤੁਹਾਡੇ ਨਾਲ। ਜ਼ਰੂਰੀ ਨਹੀਂ ਹੁੰਦਾ ਵੀ ਉਹ ਵਾਇਰਲ ਹੋਣ ਦਾ ਕਰਕੇ ਹੀ ਕਰੂਗਾ। ਬਈ ਹੁਣ ਮੈਂ ਗੁਰਦਾਸ ਮਾਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਮਾਨ ਜੀ, ਤੁਸੀਂ ਨਾ ਦਿਲਾਂ 'ਚ ਹੀ ਵਸੇ ਹੋਏ ਸੀ ਸਾਰੇ ਪੰਜਾਬੀਆਂ ਦੇ, ਤੁਸੀਂ ਇੰਨੇ ਨੇੜ ਸੀ ਪੰਜਾਬੀਆਂ ਦੇ, ਸਾਫ਼ ਸੁਥਰੀ ਤੁਹਾਡੀ ਗਾਇਕੀ, ਕਿੰਨੇ ਸੋਹਣੇ ਤੁਹਾਡੇ ਸ਼ਬਦ ਪਰਿਵਾਰਕ, ਮੈਨੂੰ ਤਾਂ ਲੱਗਦਾ ਹੀ ਨਹੀਂ ਸੀ ਵੀ ਗੁਰਦਾਸ ਮਾਨ ਦੇ ਬਰਾਬਰ ਕੋਈ ਸਿੰਗਰ ਹੋਊਗਾ। ਤੇ ਤੁਹਾਨੂੰ ਪਤਾ ਵੀ ਹੁਣ ਗੰਦ ਗਾਉਣ ਵਾਲੇ ਤੁਹਾਡੇ ਨਾਲੋਂ ਜ਼ਿਆਦਾ ਮਸ਼ਹੂਰ ਹੋਏ ਪਏ ਆ, ਧੀਆਂ ਭੈਣਾਂ ਦੇ ਜਿਸਮਾਂ ਦੀ ਗੱਲ ਕਰਨ ਵਾਲੇ ਤੁਹਾਡੇ ਤੋਂ ਉੱਪਰ ਦੀ ਹੋਏ ਪਏ ਆ। ਕਿਉਂ? ਕਿਉਂਕਿ ਸੋਨੂੰ ਕੀਤਾ ਸੰਗਤ ਨੇ ਦਿਲੋਂ ਪਿਆਰ, ਤੇ ਤੁਹਾਡੇ ਕੁਝ ਬੋਲਾਂ ਨਾਲ ਠੇਸ ਪਹੁੰਚ ਗਈ। ਇਹ ਤੁਸੀਂ ਵੀ ਮੰਨਦੇ ਹੋ ਕਿ ਕਿੱਡਾ ਵੱਡਾ ਘਾਟਾ ਪਿਆ। ਘਾਟਾ ਕੀ, ਚਲੋ ਤੁਸੀਂ ਕਿਹੜਾ, ਤੁਹਾਡੇ ਕੋਲੇ ਰੱਬ ਨੇ ਸਭ ਕੁਝ ਦਿੱਤਾ ਹੋਇਆ, ਰੋਟੀ ਪਾਣੀ ਤਾਂ ਤੁਸੀਂ ਖਾਂਦੇ ਹੋ, ਪਰ ਜਿਹੜੀ ਕੁਝ ਕੁ ਸਾਲ ਪਹਿਲਾਂ ਤੁਹਾਨੂੰ ਪਿੰਡਾਂ 'ਚ ਥਾਂ ਤੇ ਸਾਡੇ ਬੱਧਨੀ ਵੀ ਆਉਂਦੇ ਰਹੇ ਹੋ ਤੁਸੀਂ, ਇੱਜ਼ਤ ਮਿਲਦੀ ਸੀ, ਉਹ ਘਟੀ ਨਾ। ਇਹ ਕਿਉਂ ਘਟੀ? ਕਿਉਂਕਿ ਅਸੀਂ ਇੱਕ ਗਲਤੀ ਕਰਕੇ, ਜੇ ਅਸੀਂ ਉੱਥੇ ਹੀ ਚੁੱਪ ਕਰ ਜਾਂਦੇ ਤਾਂ ਵਧੀਆ ਗੱਲ ਸੀ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਡੀ ਪੋਸਟ ਬੜੀ ਵਾਇਰਲ ਹੋ ਰਹੀ ਆ, ਹੱਥ ਜੋੜ ਕੇ, ਹੱਥ ਤਾਂ ਤੁਸੀਂ ਨਿਮਰਤਾ 'ਚ ਪਹਿਲਾਂ ਹੀ ਬਹੁਤ ਜੋੜੇ ਆ, ਇਹ ਕੋਈ ਝੂਠ ਨਹੀਂ। ਸਟੇਜਾਂ ਤੇ ਚੜ੍ਹਨ ਲੱਗੇ ਨੇ ਬੱਚੇ ਬੱਚੇ ਦਾ ਤੁਸੀਂ ਸਤਿਕਾਰ ਕੀਤਾ, ਇਹ ਵੀ ਕੋਈ ਝੂਠ ਨਹੀਂ। ਤੁਹਾਡੇ ਅੰਦਰ ਬਹੁਤ ਵੱਡੀ ਕਲਾ ਹੈ, ਪੰਜਾਬ ਦਾ ਨਾਂ ਤੁਸੀਂ ਥੋੜ੍ਹਾ ਨਹੀਂ, ਬਹੁਤ ਵੱਡੇ ਲੈਵਲ ਤੇ ਪੰਜਾਬੀਆਂ ਦਾ ਉੱਚਾ ਕੀਤਾ ਸੀ। ਤੇ ਦਸਵੇਂ ਪਾਤਸ਼ਾਹ ਤੇ ਤੁਸੀਂ ਪਰਿਵਾਰ ਬਾਰੇ ਜੋ ਗੀਤ ਗਾਇਆ ਸੀ, ਉਹ ਅੱਜ ਵੀ ਲੋਕਾਂ ਦੇ ਦਿਲਾਂ 'ਚ ਧੜਕਣ ਬਣਿਆ ਪਿਆ। ਪਰ ਪਤਾ ਨਹੀਂ ਕਿਉਂ ਪਿੱਛੇ ਜਿਹੇ ਐਂ ਹੋ ਗਿਆ, ਜਦੋਂ ਕੋਈ ਤੁਹਾਡਾ ਗਾਣਾ ਆਉਂਦਾ ਸੀ, ਉੱਪਰ ਨੂੰ ਜਾਂਦਾ ਸੀ, ਸੁਣਨ ਨੂੰ ਜੀ ਨਹੀਂ ਸੀ ਕਰਦਾ। ਪਰ ਹੁਣ ਜਿਹੜੀ ਤੁਸੀਂ ਮਾਫੀ ਵਾਲੀ ਗੱਲ ਆ, ਮਾਫੀ ਦੇਣ ਵਾਲਾ ਕੋਈ ਨਹੀਂ ਦੁਨੀਆ ਤੇ ਤੁਹਾਨੂੰ, ਠੀਕ ਆ ਜੀ। ਤੁਸੀਂ ਜੇ ਅਹਿਸਾਸ ਹੋਇਆ ਤੁਹਾਨੂੰ ਤਾਂ ਵਾਹਿਗੁਰੂ ਨੇ ਸਭ ਕੁਝ ਸੈੱਟ ਕਰ ਲੈਣਾ। ਪਰ ਇਹ ਰੌਲਾ ਤਾਂ ਪਿਆ, ਇਹ ਤੁਹਾਨੂੰ ਸਜ਼ਾ ਤਾਂ ਮਿਲੀ ਕਿ ਸੋਨੂੰ ਪੰਜਾਬੀ ਪਿਆਰ ਹੀ ਬਹੁਤ ਕਰਦੇ ਸੀ। ਇਹ ਤੁਸੀਂ ਉਹਨਾਂ ਦੇ ਪਿਆਰ ਨੂੰ ਠੇਸ ਪਹੁੰਚਾਈ ਕਰਕੇ ਉਹਨਾਂ ਦਾ ਪਰਿਵਾਰ ਪਿਆਰ ਸੀ ਜਿਹੜਾ, ਉਹ ਝਟਕਾ ਲੱਗਿਆ ਸਭ ਨੂੰ ਵੀ ਯਾਰ ਗੁਰਦਾਸ ਮਾਨ ਨੇ ਇਹੋ ਜਿਹੀਆਂ ਗੱਲਾਂ ਕਰਤੀਆਂ। ਤੇ ਨਹੀਂ, ਇੱਥੇ ਕੀ ਕੁਛ ਨਹੀਂ ਹੁੰਦਾ ਜੀ, ਕੀ ਕੁਛ ਨਹੀਂ ਹੁੰਦਾ ਇੱਥੇ। ਇੱਥੇ ਵੱਡੇ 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 ਕਾਂਡ ਹੋਏ ਪਏ ਨੇ, ਬੜਾ ਬਹੁਤ ਕੁਛ ਹੋਇਆ ਪਿਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ ਜੀ ਹੁਣੇ ਖੁਲਾਸਾ ਕਰਕੇ ਗਏ ਨੇ, ਇੱਥੇ ਕਿਤੇ ਥੋੜ੍ਹਾ ਕੁਛ ਆ, ਉਹਦੀ ਸਪੋਰਟ ਤਾਂ ਇੱਥੇ ਜਗਰਾਉਂ ਇਕੱਠ ਹੋ ਗਿਆ ਦੁਬਾਰਾ ਵੀ ਸਾਡਾ ਸਾਧ ਚੰਗਾ। ਇੱਥੇ ਤਾਂ ਬਹੁਤ ਕੁਛ ਉਹਲੇ ਵਾਲਾ, ਮਾਫ ਕਰਨ ਵਾਲਾ ਸੋਨੂੰ ਦੁਨੀਆ 'ਤੇ ਕੋਈ ਨਹੀਂ, ਠੀਕ ਆ ਜੀ। ਸਭ ਆਪੋ ਆਪਣਾ ਫਰਜ਼ ਨਿਭਾਉਂਦੇ ਨੇ। ਸੋਡੇ 'ਤੇ ਗੁੱਸਾ ਗਿਲਾ ਇਸ ਕਰਕੇ ਹੋ ਗਿਆ ਸੀ ਕਿ ਸਿਰਫ ਤੇ ਸਿਰਫ ਸੋਨੂੰ ਪਿਆਰ ਹੀ ਬਾਹਲਾ ਕੀਤਾ ਸੰਗਤ ਨੇ, ਤੁਸੀਂ ਚੰਗੇ ਹੀ ਬਾਹਲੇ ਸੀ, ਉਹਦੀ ਸਜ਼ਾ ਤੁਹਾਨੂੰ ਮਿਲਣੀ ਸੀ, ਮਿਲਣੀ ਸੀ। ਇਸ ਕਰਕੇ ਹੁਣ ਵੀ ਧਿਆਨ ਰੱਖਿਓ, ਇਹ ਬਹੁਤ ਵੱਡਾ ਦਿਲ ਆ ਸੰਗਤ ਦਾ, ਬੜਾ ਕੁਝ ਕਾਰਜ ਹੋ ਜਾਣਾ। ਮੈਨੂੰ ਤਾਂ ਬੈਠੇ ਬੈਠੇ ਨੂੰ ਬਸ ਐਂ ਜਿਹੀ ਲੱਗਿਆ ਵੀ ਨਾ ਯਾਰ, ਇਹ ਉਹੀ ਗੁਰਦਾਸ ਮਾਨ ਆ ਜਿਹਨੂੰ ਬੱਚਾ ਬੱਚਾ ਜਾਣਦਾ ਸੀ, ਅੱਜ ਵਿਸਰ ਗਿਆ, ਅੱਜ ਭੁੱਲ ਗਿਆ ਸਾਰਾ ਕੁਛ। ਤੇ ਆਹ ਪੋਸਟ ਫੇਸਬੁੱਕ 'ਤੇ ਆਉਣ ਲੱਗੀ ਕਰਕੇ ਕੋਈ ਸਾਡੇ ਤਾਂ ਪੇਜ ਪੂਜ ਸਭ ਬੰਦ ਆ ਜੀ, ਅਸੀਂ ਤਾਂ ਛੋਟੀਆਂ ਆਈਡੀਆਂ 'ਤੇ ਵੀਡੀਓ ਪੋਸਟ ਕਰਨੀ ਆ। ਆਪਦਾ ਫਰਜ਼ ਸਮਝਦੇ ਹੋ ਇੱਕ ਖਾਲਸੇ ਦਾ, ਕਿਉਂਕਿ ਬਹੁਤ ਮੁੱਦਿਆਂ 'ਤੇ ਅੱਗੇ ਵੀ ਬੋਲੇ ਹਾਂ ਅਸੀਂ, ਬਹੁਤ ਮੁੱਦਿਆਂ 'ਤੇ ਬੋਲੇ ਹਾਂ, ਬਹੁਤ ਵੀਡੀਓ ਪੇਜਾਂ 'ਤੇ ਵੀ ਪਈਆਂ ਨੇ। ਪਰ ਇਹਦਾ ਇਹ ਸੀ ਵੀ ਆਪਾਂ ਨੂੰ ਆਪਦੀ ਆਈਡੀ 'ਤੇ ਇੱਕ ਆਪਦਾ ਜਿਹੜਾ ਸੱਚਾਈ ਵਾਲਾ ਪੱਖ ਆ ਉਹ ਜ਼ਰੂਰ ਰੱਖੀਏ, ਵੀ ਸੋਨੂੰ ਕੋਈ ਦੁਨੀਆ 'ਤੇ ਕੋਈ ਐਡਾ ਕਿਸੇ ਦਾ ਠੇਕਾ ਨਹੀਂ ਲਿਆ ਵੀ ਸੋਨੂੰ ਕੋਈ ਮਾਫ ਕਰ ਦੇਵੇ। ਸੋਨੂੰ ਮੈਂ ਪਹਿਲਾਂ ਦੱਸਿਆ ਵੀ ਕੋਈ ਐਡਾ ਸੱਚਾ ਸੁੱਚਾ ਨਹੀਂ ਕਿ ਜਿਹੜਾ ਤੁਹਾਨੂੰ ਮਾਫੀ ਦੇ, ਮਾਫੀ ਤਾਂ ਉਸ ਵਾਹਿਗੁਰੂ ਨੇ ਦੇਣੀ ਆ, ਅਕਾਲ ਪੁਰਖ ਨੇ ਦੇਣੀ ਆ। ਤੇ ਸਮੂਹ ਸੰਗਤ ਆ ਜਿਹੜੀ, ਇਹ ਤੁਹਾਨੂੰ ਦੱਸਿਆ ਮਿੰਟ ਲਾਉਂਦੀ ਆ ਸਿਖਰਾਂ 'ਤੇ ਚੜ੍ਹਾਉਣ ਨੂੰ ਤੇ ਮਿੰਟ ਲਾਉਂਦੀ ਆ ਇਹ ਥੱਲੇ ਲਾਹੁਣ ਨੂੰ। ਇਸ ਕਰਕੇ ਵੀ ਤੁਹਾਨੂੰ ਪਿਆਰ ਜ਼ਿਆਦਾ ਸੰਗਤ ਨੇ ਕੀਤਾ ਕਰਕੇ ਤੁਹਾਨੂੰ ਉਹ ਸਜ਼ਾ ਮਿਲੀ ਆ। ਤੇ ਬਾਕੀ ਵਾਹਿਗੁਰੂ ਸੁਮੱਤ ਬਖਸ਼ਣਗੇ ਤੇ ਹੌਲੀ ਹੌਲੀ ਜੇ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋਇਆ, ਅਹਿਸਾਸ ਤਾਂ ਚਲੋ ਪਹਿਲਾਂ ਵੀ ਹੋ ਗਿਆ ਸੀ, ਪਰ ਇਹ ਸੀ ਵੀ ਉਹਦੇ ਨਾਲ ਫਰਕ ਬਹੁਤ ਪਿਆ, ਥੋੜ੍ਹਾ ਨਹੀਂ ਫਰਕ ਬਹੁਤ ਸਾਨੂੰ ਵੀ ਪਿਆ। ਸਾਨੂੰ ਸੋਤੋਂ ਬਾਅਦ ਜੇ ਅਸੀਂ ਇੱਕ ਚੰਗਾ ਸਿੰਗਰ ਦੂਰ ਕਰਤਾ ਆਪਦੇ ਕੋਲੋਂ, ਕਿ ਸਾਨੂੰ ਲੱਗਿਆ ਨਹੀਂ ਵੀ ਅਸੀਂ ਗੰਦ ਸੁਣਨ ਲੱਗ ਗਏ? ਸਾਨੂੰ ਲੱਗਿਆ ਨਹੀਂ ਵੀ ਜੇ ਅਸੀਂ ਫੇਸਬੁੱਕ ਚਲਾਉਂਦੇ ਹਾਂ, ਸਾਡੇ ਬੱਚੇ ਫੋਨ ਚਲਾਉਂਦੇ ਨੇ, ਤਾਂ ਉੱਥੇ ਉਹ ਸਿੰਗਰਾਂ ਨੇ ਰਾਹ ਲੈ ਲਿਆ ਕਿ ਜਿਹੜੇ ਗੰਦ ਪਰੋਸਣ ਲੱਗ ਗਏ, ਲੱਗੇ ਨਾ। ਇਹ ਸਜ਼ਾ ਮਿਲੀ ਹੈ ਤੁਹਾਨੂੰ ਕਿ ਜੇ ਤੁਸੀਂ ਕੋਈ ਗਲਤੀ ਕੀਤੀ ਮਾੜੀ ਜਿਹੀ, ਤੁਸੀਂ ਪਾਸੇ ਹਟੇ, ਤੁਸੀਂ ਚੰਗੇ ਗਾਣੇ ਦੇਣੋਂ ਹਟ ਗਏ, ਤੇ ਚੰਗੇ ਗਾਣੇ ਦੇਣਾ ਬੰਦ ਕਰਤੇ, ਤਾਂ ਫਿਰ ਮਾੜੇ ਗਾਣੇ ਪ੍ਰਮੋਟ ਹੋ ਗਏ। ਹੋਣੇ ਸੀ ਮਾੜੇ ਪ੍ਰਮੋਟ, ਕਿਉਂਕਿ ਉਹਨਾਂ ਨੂੰ ਜਗ੍ਹਾ ਮਿਲ ਗਈ, ਥਾਂ ਮਿਲ ਗਿਆ। ਤੇ ਨਹੀਂ ਗਾਇਕੀ ਦੇ ਬੋਹੜ ਦੀ ਜਗ੍ਹਾ ਕੌਣ ਲੈ ਲੈਂਦਾ, ਕੌਣ ਤੁਹਾਡੀ ਜਗ੍ਹਾ ਲੈ ਲੈਂਦਾ? ਇਹ ਤੁਹਾਨੂੰ ਸਜ਼ਾ ਮਿਲਣੀ ਸੀ ਜੀ। ਕਿਉਂ? ਕਿਉਂਕਿ ਤੁਸੀਂ ਦਿਲਾਂ 'ਚ ਵਸੇ ਹੋਏ ਸੀ ਸਾਰੇ ਪੰਜਾਬੀਆਂ ਦੇ। ਪੰਜਾਬੀਆਂ ਦੇ ਕੀ ਜੀ, ਹਿੰਦੂ, ਮੁਸਲਮਾਨ, ਈਸਾਈ ਸਾਰੇ ਹੀ ਸੁਣਦੇ ਆ ਤੁਹਾਨੂੰ, ਕੋਈ ਝੂਠ ਨਹੀਂ, ਸਾਰੇ ਹੀ ਸੁਣਦੇ ਸੀ। ਪੰਜਾਬੀ ਕੀ, ਕੱਲਾ ਕੱਲਾ ਹਰ ਇੱਕ ਕੰਟਰੀ ਦੇ ਵਿੱਚ ਤੁਹਾਡਾ ਪਿਆਰ ਸੀ ਵੀ। ਇਸ ਕਰਕੇ ਮੈਂ ਲੰਮੀ ਵੀਡੀਓ ਹੁਣ ਨਾ ਪਾਵਾਂ ਤੇ ਸਿਰਫ ਤੇ ਸਿਰਫ ਇਹੀ ਆ ਵੀ ਪਰ ਤੁਹਾਡੀ ਇਹ ਮਾਫੀ ਨੇ ਅੱਜ ਦੇਖ ਲਓ ਵੀ ਸਾਨੂੰ ਵੀ ਮਜਬੂਰ ਕਰਤਾ ਤੁਹਾਡੇ ਪ੍ਰਤੀ ਇਹ ਸ਼ਬਦ ਕਹਿਣ ਲਈ। ਇਸ ਕਰਕੇ ਜੁਗ ਜੁਗ ਜੀਓ, ਤੁਹਾਨੂੰ ਸਜ਼ਾ ਮਿਲਣੀ ਸੀ, ਉਹ ਸਜ਼ਾ ਮਿਲੀ ਆ ਮਾਨ ਸਾਹਿਬ। ਕਿਉਂ ਮਿਲੀ? ਕਿਉਂਕਿ ਤੁਸੀਂ ਬੰਦ ਕੀਤੀ ਗਾਇਕੀ ਤੇ ਤੁਸੀਂ ਗਲਤੀ ਕਰਕੇ ਚੁੱਪ ਹੋਏ, ਤੁਹਾਡੀ ਚੁੱਪ ਦਾ ਨਜਾਇਜ਼ ਫਾਇਦਾ ਲਿਆ, ਪੰਜਾਬ ਦੇ ਵਿੱਚ ਘਾਣ ਹੋਇਆ ਸੀ, ਗਾਇਕੀ ਦਾ ਵੀ ਘਾਣ ਹੋਇਆ। ਇਸ ਕਰਕੇ ਚੰਗਾ ਗਾਓ, ਚੰਗਾ ਲੋਕ ਸੁਣਨਗੇ, ਮਾੜਾ ਤਾਂ ਵੱਧ ਸੁਣਦੇ ਆ ਤੇ ਉਹ ਸਭ ਨੂੰ ਚੰਗਾ ਵੀ ਲੱਗੂਗਾ। ਇਸ ਕਰਕੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਭੁੱਲ ਤੁਹਾਡੀ ਵਾਹਿਗੁਰੂ ਬਖਸ਼ਾਉਣਗੇ ਤੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਿਓ। ਸਮੂਹ ਸੰਗਤ ਬਖਸ਼ਣ ਯੋਗ ਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।